ਅੱਛਾ, ਅਸੀਂ ਦੇਖ ਰਹੇ ਹਾਂ ਨਾ ਜਿਸ ਤਰੀਕੇ ਦੇ ਨਾਲ ਤੁਹਾਡੀਆਂ ਰੀਲਸ ਆਏ ਦਿਨ ਅਸੀਂ ਦੇਖਦੇ ਹਾਂ, ਲੋਕਾਂ ਦੇ ਵੱਲੋਂ ਬਹੁਤ ਪਿਆਰ ਵੀ ਮਿਲ ਰਿਹਾ ਹੈ, ਪਰ ਇਹ ਸੋਸ਼ਲ ਮੀਡੀਆ ਤੇ ਆਉਣ ਵਾਲੀ ਜਰਨੀ ਜਿਹੜੀ ਸੀ, ਇਹਦੀ ਸ਼ੁਰੂਆਤ ਕਿਵੇਂ ਹੋਈ ਸੀ?
ਪਤਾ ਨਹੀਂ, ਇਹ ਮਤਲਬ ਸ਼ੁਰੂਆਤ ਬੜੇ ਚਿਰ ਦੀ ਹੋ ਗਈ ਸੀ, ਪਰ ਪਤਾ ਨਹੀਂ ਸੀ ਕਿ ਐਵੇਂ ਫੇਮਸ ਹੋਣਾ ਆ।
ਅੱਛਾ।
ਮਤਲਬ ਐਕਟਿੰਗ ਦਾ, ਸਿੰਗਿੰਗ ਦਾ, ਸਿੰਗਿੰਗ ਤਾਂ ਮੇਰਾ ਪਹਿਲਾ ਪਿਆਰ ਸੀ, ਸਿੱਖਿਆ ਕਿਤੋਂ ਨਹੀਂ ਸੀ।
ਹੂੰ।
ਐਕਟਿੰਗ ਦਾ ਸੀ, ਮਤਲਬ ਲੋਕਾਂ ਨੂੰ ਵੇਖ ਵੇਖ ਕੇ ਐਕਸਪ੍ਰੈਸ਼ਨ ਚੈੱਕ ਕਰਦੇ ਰਹਿਣਾ, ਗਲੀ 'ਚ ਕੋਈ ਲੜਾਈ ਹੋਈ ਜਨਾਨੀਆਂ ਦੀ ਵੇਖਣਾ ਵੀ ਕਿਵੇਂ ਲੜਦੀਆਂ ਆ, ਹੈਂ ਕੋਈ ਚੀਜ਼ ਆ ਵੇਖਣਾ, ਫਿਰ ਉਹੀ ਚੀਜ਼ ਆਪਣੇ ਅੰਦਰ ਲੈ ਕੇ ਆਣੀ। ਪਰ ਮੈਂ ਸੋਚਦੀ ਸੀ ਕਿ ਇਹ ਚੀਜ਼ ਕਿਤੇ ਨਾ ਕਿਤੇ ਮੇਰੇ ਜ਼ਰੂਰ ਕੰਮ ਆਏਗੀ, ਕਿਉਂਕਿ ਮੇਰੇ ਅੰਦਰੋਂ ਸੀ ਇਹ।
ਹੂੰ।
ਫਿਰ ਅਸੀਂ ਜਦੋਂ ਮੇਰੇ ਆਫਟਰ ਮੈਰਿਜ ਅਸੀਂ ਇਕੱਠੇ ਸੀ, ਕਾਫੀ ਬੁਰੇ ਦੌਰ 'ਚ ਲੰਘੇ, ਅਤੇ ਉਦੋਂ ਫਿਰ ਮੈਨੂੰ ਸ਼ੌਂਕ ਸੀ ਅਤੇ ਕਹਿੰਦੇ ਪ੍ਰਿਆ ਜੇ ਤੈਨੂੰ ਸ਼ੌਂਕ ਆ ਤੂੰ ਦੇਖ ਵੀਡੀਓ ਬਣਾ ਕੇ। ਬਣਾਉਂਦੇ ਸੀ ਅਤੇ ਪਸੰਦ ਨਹੀਂ ਸੀ ਕੋਈ ਕਰਦਾ।
ਹੂੰ, ਕਾਫੀ ਕਾਫੀ ਸਟਰਗਲ ਕਰਦੇ ਪਏ ਸੀ।
ਹਾਂ, ਕਾਫੀ ਅੱਗੇ ਗਏ। ਮੈਂ ਸਿੰਗਿੰਗ ਕਰ ਕਰਕੇ ਵੀ ਕਾਫੀ ਵੀਡੀਓਜ਼ ਪਾਈਆਂ, ਨਹੀਂ ਆਈਆਂ ਅੱਗੇ, ਪਰ ਮੈਂ ਕਦੇ ਹਿੰਮਤ ਨਹੀਂ ਹਾਰੀ। ਇਹ ਮੇਰੇ ਮੈਂ ਬੜੀ ਢੀਠ ਰਹੀ ਹਾਂ ਸ਼ੁਰੂ ਤੋਂ।
ਹੂੰ।
ਮਤਲਬ ਮੈਨੂੰ ਇਹ ਹੁੰਦਾ ਕਿ ਜ਼ਿੰਦਗੀ 'ਚ ਇੱਦਾਂ ਦੀ ਕੋਈ ਚੀਜ਼ ਨਹੀਂ ਜਿਹੜੀ ਆਪਾਂ ਨਹੀਂ ਕਰ ਸਕਦੇ, ਪਰ ਲੱਗੇ ਰਹੋ, ਇਹਦੇ 'ਚ ਕੀ ਜਾਂਦਾ ਆ। ਹ ਹੱਦ ਤੱਕ ਤੁਹਾਨੂੰ ਐਂਡਲੇ ਮੌਕੇ 'ਤੇ ਜਦ ਤੱਕ ਤੁਹਾਡਾ ਆਖਰੀ ਵਕਤ ਹੋਏਗਾ, ਤੁਹਾਨੂੰ ਇਹ ਤਾਂ ਨਹੀਂ ਰਹੇਗਾ ਕਿ ਯਾਰ ਮੈਂ ਕੁਛ ਕੀਤਾ ਹੀ ਨਹੀਂ ਸੀ।
ਹੂੰ।
ਤੁਹਾਨੂੰ ਇਹ ਤਾਂ ਹੋਏਗਾ ਨਾ ਮੈਂ ਆਖਰੀ ਦਮ ਤੱਕ ਜ਼ੋਰ ਲਗਾਇਆ ਆ। ਸੋ ਇਸ ਕਰਕੇ ਮੈਂ ਹੀ ਲੱਗੀ ਰਹਿੰਦੀ ਸੀ, ਲੱਗੀ ਰਹਿੰਦੀ ਸੀ। ਫਿਰ ਇੱਕ ਦਿਨ ਮੈਂ ਥੋੜ੍ਹੀ ਬਿਮਾਰ ਸੀ ਅਤੇ ਮਤਲਬ ਛੋਟਾ ਜਿਹਾ ਓਪਰੇਟ ਹੀ ਮੇਰਾ ਹੋਇਆ ਸੀ, ਅਤੇ ਉਦੋਂ ਕਾਫੀ ਮਾੜੇ ਦੌਰ 'ਚ ਸੀ, ਅਤੇ ਇਹ ਡਿਲੀਵਰੀ ਦਾ ਕੰਮ ਕਰਦੇ ਸੀ ਉਦੋਂ, ਅਤੇ ਇਹ ਗਏ ਕਿ ਤੂੰ ਆਪਣਾ ਧਿਆਨ ਰੱਖੀ, ਅਤੇ ਮੈਂ ਕਿਹਾ ਠੀਕ ਹੈ, ਓਕੇ। ਮੈਂ ਇੱਦਾਂ ਹੀ ਵੀਡੀਓ ਬਣਾ ਲਈ ਇੱਕ ਕਰੋਮਾ ਪਿੱਛੇ ਲਗਾ ਕੇ, ਇੰਸਟਾਗ੍ਰਾਮ 'ਤੇ ਹੁੰਦਾ ਨਾ ਇੱਕ ਕਰੋਮਾ ਦਾ ਵੀ ਆਪਸ਼ਨ ਹੁੰਦਾ ਆ, ਉਹ ਲਗਾ ਕੇ ਬੱਸ ਵਾਲੀ ਵੀਡੀਓ ਸੀ ਆਧਾਰ ਕਾਰਡ ਦੀ, ਉਹ ਬੈੱਡ 'ਤੇ ਬੈਠੇ ਬੈਠੇ ਬਣਾ ਲਈ, ਉਹ ਮਿਲੀਅਨ ਚਲੀ ਗਈ।
ਹੂੰ।
ਉਹ ਬੈਠੇ ਬੈਠੇ ਬਣਾ ਲਈ।
ਹੂੰ।
ਮਤਲਬ ਰੱਬ ਨੇ ਜਦੋਂ ਤੁਹਾਡੇ ਸਾਥ ਦੇਣਾ ਹੋਵੇ, ਉਹ ਵੇਖੋ ਬੈਠੇ ਬੈਠੇ ਵੀ ਦੇ ਦਿੰਦਾ ਆ।
ਜੀ।
ਸੋ ਇਸ ਕਰਕੇ ਉਹ ਤੋਂ ਬਾਅਦ ਜਰਨੀ ਸਟਾਰਟ ਹੋ ਗਈ। ਫਿਰ ਨੂੰਹ ਦਾ, ਕਿਉਂਕਿ ਮੈਂ ਖੁਦ ਨੂੰਹ ਸੀ, ਮੈਂ ਬਹੁਤ ਕੁਝ ਦੇਖਿਆ ਕਿ ਨੂੰਹਾਂ ਨੂੰ ਕਿੰਨਾ ਕੁਝ ਸਹਿਣ ਕਰਨਾ ਪੈਂਦਾ ਆ। ਭਾਵੇਂ ਸੱਸ ਸਹੁਰਾ ਤੁਹਾਡਾ ਮਾੜਾ ਨਾ ਹੋਵੇ, ਪਰ ਰਿਸ਼ਤੇਦਾਰ ਮਾੜਾ ਬਣਾ ਦਿੰਦੇ ਆ।
ਜੀ।
ਹੂੰ।
ਉਹਨਾਂ ਦੀ ਜਿਹੜੀ ਹੁੰਦੀ ਆ ਨਾ ਮੀਟਿੰਗਸ ਜਿਹੜੀਆਂ ਹੁੰਦੀਆਂ ਆ, ਮੈਂ ਕਹਿੰਦੀ ਹਾਂ ਉਹ ਬਹੁਤ ਖਤਰਨਾਕ ਹੁੰਦੀਆਂ ਆ। ਉਹ ਪਤਾ ਨਹੀਂ ਕੀ ਕੀ ਕੁਛ ਭਰ ਦਿੰਦੇ ਆ ਨੂੰਹਾਂ ਦੇ ਖਿਲਾਫ ਕਿ ਨੂੰਹ ਤੁਹਾਡੀ ਐਵੇਂ ਆ, ਇਹਨੂੰ ਥੋੜ੍ਹਾ ਨੱਪ ਕੇ ਰੱਖੋ, ਠੀਕ ਆ, ਇਹ ਤੁਹਾਡੇ ਸਿਰ ਚੜ੍ਹ ਜੂਗੀ। ਧੀ ਕਦੇ ਸਿਰ ਚੜ੍ਹੀ ਆ ਆਪਣੇ ਮਾਂ ਪਿਓ ਦੇ?
ਹੂੰ। ਜੀ।
ਸੋਚੋ, ਨੂੰਹਾਂ ਲਈ ਹੀ ਕਿਉਂ ਇੱਦਾਂ ਦੇ ਯੂਜ਼ ਹੁੰਦੇ ਆ ਵਰਡ, ਹੈ ਨਾ? ਅਤੇ ਇਹ ਚੀਜ਼ ਜਦੋਂ ਸੁਣਨ ਨੂੰ ਮਿਲਦੀ ਸੀ, ਉਦੋਂ ਐਵੇਂ ਲੱਗਦਾ ਸੀ ਕਿ ਯਾਰ ਮੈਂ ਨੂੰਹ ਹੀ ਕਿਉਂ ਆ, ਮੈਂ ਤਾਂ ਧੀ ਬਣਨ ਆਈ ਸੀ, ਮੈਂ ਨੂੰਹ ਕਿਉਂ ਬਣ ਗਈ, ਹੈ ਨਾ?
ਹੂੰ।
ਫਿਰ ਉਹ ਤੋਂ ਬਾਅਦ ਮੇਰੇ ਹਸਬੈਂਡ ਨੇ ਜਦੋਂ ਸਾਥ ਦਿੱਤਾ ਮੇਰਾ, ਉਹਨਾਂ ਨੇ ਹਰ ਚੀਜ਼ ਲਈ ਮੇਰੇ ਨਾਲ, ਮਤਲਬ ਹਰ ਚੀਜ਼ ਦੇ ਨਾਲ ਲੜੇ ਮੇਰੇ ਵਾਸਤੇ ਕਿ ਮੈਂ ਆਪਣੀ ਘਰਵਾਲੀ ਨੂੰ ਘੁੱਟ-ਘੁੱਟ ਕੇ ਨਹੀਂ ਜੀਣ ਦੇ ਸਕਦਾ, ਕਿਉਂਕਿ ਉਹ ਪਹਿਲਾਂ ਹੀ ਉਹਨੇ ਲਾਈਫ 'ਚ ਬਹੁਤ ਕੁਝ ਦੇਖਿਆ ਹੈ, ਅਤੇ ਜੇ ਮੈਰਿਜ ਤੋਂ ਬਾਅਦ ਵੀ ਉਹਨੇ ਮੇਰੇ ਨਾਲ ਰਹਿ ਕੇ ਦੁੱਖ ਹੀ ਦੇਖਣੇ ਆ, ਫਿਰ ਕੀ ਫਾਇਦਾ ਜ਼ਿੰਦਗੀ ਦਾ?
ਜੀ। ਜੀ। ਹੂੰ। ਜੀ।
ਫਿਰ ਉਹਨਾਂ ਨੇ ਮੇਰੇ ਨਾਲ ਲੜਾਈ ਲੜੀ ਕਿ ਨਹੀਂ, ਜੇ ਨੂੰਹ ਆਈ ਹੈ ਨਾ ਦੂਜੇ ਘਰ, ਉਹਦਾ ਵੀ ਹੱਕ ਹੈਗਾ ਆ ਆਪਣੀ ਜ਼ਿੰਦਗੀ ਜੀਣ ਦਾ, ਪੂਰਾ ਹੱਕ ਹੱਕ ਹੈਗਾ ਆ।
ਹੂੰ।
ਮਤਲਬ ਜਿਵੇਂ ਕੁੜੀ ਵਾਂਗੂ ਕੁੜੀ ਵਾਂਗੂ ਕੁਆਰੇ ਹੋ ਕੇ ਜੀਂਦੀ ਹੈ ਨਾ, ਐਵੇਂ ਹੀ ਹੁਣ ਉਹਦਾ ਹੱਕ ਹੈਗਾ ਪੂਰਾ ਜੀਣ ਦਾ।
ਜੀ।